ਇਹ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜਿੱਦਾਂ ਕਿ ਅਬ ਆਪਾਂ ਸਾਰਿਆਂ ਨੇ ਦੇਖਿਆ ਹੀ ਹੈ ਕਿ ਐਮਐਲਏ ਸਾਹਿਬ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ ਇਸ ਮੇਲੇ ਦਾ ਉਦਘਾਟਨ ਕਰਕੇ ਗਏ ਆ, ਜਿਹਦੇ ਵਿੱਚ ਉਹਨਾਂ ਨੂੰ ਸਾਨੂੰ ਭਰੋਸਾ ਵੀ ਦਿੱਤਾ ਕਿ ਇੱਥੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਹੀਂ ਆਏਗੀ। ਵਿਸ਼ੇਸ਼ ਤੌਰ ਤੇ ਪ੍ਰਸ਼ਾਸਨ ਨੂੰ ਸਾਡੇ ਉਹਨਾਂ ਨੇ ਖੜ੍ਹਿਆ ਹੀ ਫੋਨ ਕੀਤੇ ਕਾਫੀ ਕਿ ਜਿਹੜਾ ਮੇਲੇ ਦੀ ਸੁਰੱਖਿਆ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ, ਔਰ ਕਿਉਂਕਿ ਜਿਹੜੇ ਅਣਚਾਹੇ ਜਿਹੜੇ ਆ ਕਈ ਲੋਕ ਜਿਹੜੇ ਜੋ ਅਣਚਾਹੀ ਘਟਨਾਵਾਂ ਨੂੰ ਜਿਹੜੇ ਅੰਜਾਮ ਦਿੰਦੇ, ਉਹਨਾਂ ਤੇ ਵੀ ਜਿਹੜਾ ਖਾਸ ਤੌਰ ਤੇ ਨਕੇਲ ਕੱਸੀ ਜਾਊਗੀ। ਔਰ ਸਾਡੇ ਵੀ ਜਿਹੜੇ ਆ, ਜਿੱਦਾਂ ਕਿ ਅਜੇਪਾਲ ਜੀ ਨੇ ਦੱਸਿਆ ਹੀ ਹੈ ਕਿ ਸਾਡੇ ਵੀ ਜਿਹੜੇ ਆਪੇ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਆ, ਸਪੈਸ਼ਲ ਸਾਡੀ ਸਿਕਿਉਰਿਟੀ ਵੀ ਲੱਗੀ ਹੋਈ ਹੈ ਮੁੰਡਿਆਂ ਦੀ, ਬਾਊਂਸਰ ਲਾਏ ਹੋਏ ਆ, ਲੇਡੀਜ਼ ਟੀਮਾਂ ਵੀ ਲੱਗੀਆਂ ਹੋਈਆਂ, ਕਿਉਂਕਿ ਮਾਤਾਵਾਂ ਭੈਣਾਂ ਨੇ ਮੇਲੇ 'ਚ ਪਰਿਵਾਰਾਂ ਨੇ ਆਉਣਾ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਆ ਇਹ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ। ਔਰ ਇੱਕ ਹੋਰ ਜਿਹੜੀ ਗੱਲ ਆ ਕਿ ਸਾਫ ਸਫਾਈ ਦਾ ਜਿਹੜਾ ਧਿਆਨ ਆ ਉਹ ਵਿਸ਼ੇਸ਼ ਤੌਰ ਤੇ ਰੱਖਿਆ ਜਾਊਗਾ, ਕਿਉਂਕਿ ਖਾਣ ਪੀਣ ਵਾਲੀਆਂ ਆਈਟਮਾਂ ਦੇ ਵਿੱਚ ਜਿਹੜਾ ਆ ਉਹ ਵਿਸ਼ੇਸ਼ ਤੌਰ ਤੇ ਜਿਹੜਾ ਸਫਾਈ ਦਾ ਧਿਆਨ ਰੱਖਿਆ ਜਾਊਗਾ।
ਸਰ, ਝੂਲਿਆਂ ਦੀ ਸੇਫਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ ਕੀਤਾ?
ਝੂਲਿਆਂ ਦੀ ਸੇਫਟੀ ਸਾਡੇ ਅੱਜ ਪੀਡਬਲਯੂਡੀ ਤੋਂ ਜਿਹੜੇ ਅ, ਮਹਿਕਮੇ ਤੋਂ ਆਏ ਸੀ ਅਫਸਰ, ਉਹ ਚੈੱਕ ਕਰਕੇ ਚਲੇ ਗਏ ਵੀ ਸਾਰੀ ਸੇਫਟੀ ਓਕੇ ਆ। ਔਰ ਇਹ ਵੈਸੇ ਵੀ ਅਸੀਂ ਡੇਲੀ ਜਿਹੜਾ ਰੂਟੀਨ ਜਿਹੜਾ ਚਲਾ ਚਲਾਉਣ ਤੋਂ ਪਹਿਲਾਂ ਅਸੀਂ ਚੈੱਕ ਜ਼ਰੂਰ ਕਰਦੇ ਸਾਰੇ।
ਠੀਕ ਉਦਘਾਟਨ ਕੀਤਾ ਗਿਆ ਜੀ ਐਮਐਲਏ ਸਾਹਿਬ ਆਏ।
ਜਿਹੜਾ ਸੇਖੇਵਾਲ ਵਿਖੇ ਦੁਸ਼ਹਿਰਾ ਮੇਲਾ ਲਗਾਇਆ ਜਾ ਰਿਹਾ, ਮੇਰੇ ਵੱਲੋਂ, ਅਜੇਪਾਲ ਦਿਸਾਵਰ ਵੱਲੋਂ, ਆਨੰਦ ਕਿਸ਼ੋਰ ਜੀ ਵੱਲੋਂ, ਸੋਹਣਲਾਲ ਮਹਿਰਾ ਜੀ ਵੱਲੋਂ ਤੇ ਸਾਡੇ ਤੇ ਆਸ਼ੀਰਵਾਦ ਹੈ ਮਲਕੀਤ ਜਨਾਗਲ ਜੀ ਦਾ, ਮੇਰੇ ਵੀਰ ਭਰਤ ਕਟਾਰੀਆ ਜੀ, ਸਾਰੀ ਟੀਮ ਵੱਲੋਂ ਇਹ ਮੇਲਾ ਲਗਾਇਆ ਜਾ ਰਿਹਾ, ਜਿਸ ਦਾ ਅੱਜ ਉਦਘਾਟਨ ਸਾਡੇ ਇਸ ਇਲਾਕੇ ਦੇ ਮਾਣਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਕੌਂਸਲਰ ਜਿਹੜੇ ਅਹ, ਬੂਟਾ ਜੀ ਨੇ, ਉਹ ਵੀ ਆਏ ਸੀਗੇ, ਗਾਂਧੀ ਨਗਰ ਦੇ ਜਿਹੜੇ ਕੌਂਸਲਰ ਆ। ਬੜੇ ਹੀ ਸਾਡੇ ਵੀ ਭਾਗਾਂ ਦੀ ਗੱਲ ਹੈ ਕਿ ਐਮਐਲਏ ਸਾਹਿਬ ਨੇ ਇੱਥੇ ਚਰਨ ਪਾਏ ਆ ਤੇ ਪੂਰਾ ਆਸ਼ਵਾਸਨ ਦਿੱਤਾ ਉਹਨਾਂ ਨੇ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਇਸ ਸਮਾਗਮ 'ਚ ਨਹੀਂ ਆਊਗੀ, ਕਿਉਂਕਿ ਪੰਜਾਬ ਦੀ ਜਿਹੜੀ ਧਾਰਮਿਕ ਤੇ ਸੱਭਿਆਚਾਰਕ ਸਾਂਝ ਆ, ਉਹਨੂੰ ਜੋੜਨ ਵਾਸਤੇ ਇਦਾਂ ਦੇ ਮੇਲਿਆਂ ਦੇ ਆਯੋਜ- ਆਯੋਜਨ ਹੁੰਦੇ ਆ, ਕਿਉਂਕਿ ਹੁਣ ਤਾਂ ਬਹੁਤ ਦੁਨੀਆ ਫਾਸਟ ਹੋ ਗਈ ਹੈ, ਲੋਕਾਂ ਕੋਲ ਸਮਾਂ ਹੀ ਹੈ ਨਹੀਂ ਤੇ ਖੁਸ਼ ਜੀ ਜੀ ਜੀ
ਅਜੇ ਭਾਈ ਅਜੇ ਭਾਈ ਇੱਥੇ ਮੇਲੇ ਸਰ ਨਵਾਂ ਕੁਝ ਲੈ ਕੇ ਆ ਰਹੇ ਸੀ?
ਨਵਾਂ ਜੀ ਦੇਖੋ, ਅਸੀਂ ਤਾਂ ਕਹਿੰਦੇ ਨਵਾਂ ਨਹੀਂ, ਪੁਰਾਣੀਆਂ ਚੀਜ਼ਾਂ ਲੈ ਕੇ ਆਈਏ। ਨਵੇਂ 'ਚ ਤਾਂ ਲੋਕੀ ਸਾਰੇ ਡੁੱਬ ਗਏ ਆ ਹੁਣ, ਨਵੇਂ ਤਾਂ ਮੋਬਾਈਲਾਂ 'ਚ ਹੀ ਡੁੱਬ ਗਏ, ਹੁਣ ਤਾਂ ਲੋਕੀ ਸੱਤ ਪ੍ਰੋ 'ਚ ਹੋ ਗਏ। ਆਪਣੇ ਤਾਂ ਪਿਛੋਕੜ ਨਾਲ ਜੁੜਨਾ ਚਾਹੀਦਾ, ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਤੇ ਇਤਿਹਾਸ ਨਾਲ ਜੋੜਨ ਕਰਕੇ ਹੀ ਅਸੀਂ ਮੇਲਿਆਂ ਦੇ ਆਯੋਜਨ ਕਰਦੇ ਆ ਤੇ ਸਾਰਿਆਂ ਦੇ ਚਾਹੁੰਦੇ ਆ ਵੀ ਲੋਕਾਂ ਦੇ, ਸ਼ਹਿਰ ਵਾਸੀਆਂ ਦੇ ਲਫ਼ਜ਼ ਤੇ ਖੁਸ਼ੀ ਆਵੇ, ਲੋਕਾਂ ਦੇ ਮੁਸਕਰਾਹਟ ਆਵੇ ਚਿਹਰੇ ਤੇ, ਇੰਜੋਏ ਕਰਨ।
ਕਿੱਦਾਂ ਦੇ ਝੂਲੇ ਲੋਕਾਂ ਵਾਸਤੇ?
ਬਹੁਤ ਵਧੀਆ ਵਧੀਆ ਝੂਲੇ ਆ ਜੀ ਸਾਰੇ, ਅ, ਚੰਡੋਲ ਹੈ, ਕਿਸ਼ਤੀ ਹੈ, ਇੱਕ ਨਵਾਂ ਝੂਲਾ ਵੀ ਆਇਆ, ਮੈਨੂੰ ਤਾਂ ਹਜੇ ਉਹਦਾ ਨਾਮ ਵੀ ਨਹੀਂ ਪਤਾ, ਡਰੈਗਨ ਦਾ ਝੂਲਾ, ਬੱਚਿਆਂ ਦੇ ਬਹੁਤ ਝੂਲੇ ਆ, ਗੇਮਿੰਗ, ਖਾਣ ਪੀਣ ਦੇ ਸਟਾਲ, ਮੌਤ ਦਾ ਕੂਆ, ਜਾਦੂ, ਸਾਰੀਆਂ ਹੀ ਤਕਰੀਬਨ ਆਈਟਮਸ ਹੈਗੀਆਂ ਵਾ ਜਿਨ੍ਹਾਂ ਨਾਲ ਲੋਕਾਂ ਦਾ ਪੂਰਾ ਮਨੋਰੰਜਨ ਹੋ ਸਕਦਾ।
ਸਰ, ਕੀ ਹੈ ਤੁਹਾਡਾ ਲੋਕਾਂ ਨੂੰ ਕੀ ਹੈ?
ਐਡਰੈਸ ਜੀ ਇਹ ਸੇਖੇਵਾਲ, ਜਿਹੜਾ ਆਪਣਾ ਸੇਖੇਵਾਲ ਦਾ ਗੇਟ ਹੈ ਤੇ ਬਾਲ ਸਿੰਘ ਨਗਰ ਦਾ ਗੇਟ ਹੈ, ਬਿਲਕੁਲ ਬਸਤੀ ਥਾਣੇ ਦੇ ਨਾਲ ਹੈ। ਗਰਾਊਂਡ ਬਹੁਤ ਵੱਡੀ ਗਰਾਊਂਡ ਹੈ ਤੇ ਸੇਖਿਆ ਪੈਟਰੋ- ਆਪਣਾ ਅਹ, ਜਿਹੜਾ ਪੈਟਰੋਲ ਪੰਪ ਆ, ਉਹਦੇ ਆਪੋਜ਼ਿਟ ਹੈ, ਕਾਕੋਵਾਲ ਰੋਡ ਦੇ ਪੈਟਰੋਲ ਪੰਪ ਦੇ।
ਸਿਕਿਉਰਿਟੀ ਨੂੰ ਕਿੱਦਾਂ ਪ੍ਰਬੰਧ ਕੀਤਾ ਗਿਆ?
ਬਹੁਤ ਵਧੀਆ ਪ੍ਰ- ਪ੍ਰਸ਼ਾਸਨ ਵੱਲੋਂ ਦੇਖੋ ਜੀ, ਐਮਐਲਏ ਸਾਹਿਬ ਹੀ ਕਹਿ ਕੇ ਗਏ ਨੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ ਵਾ ਤੇ ਅਸੀਂ ਖੁਦ ਦੀ ਵੀ ਜਿਹੜੀ ਪਰਸਨਲ, ਤੁਸੀਂ ਦੇਖਿਆ ਵਾ, ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ। ਲੇਡੀਜ਼ ਵੀ ਅਸੀਂ ਪਰਸਨਲ ਬਾਉਂਸਰ ਹਾਇਰ ਕੀਤੇ ਵੀ ਕਿਸੇ ਵੀ ਤਰ੍ਹਾਂ ਅ, ਔਰਤਾਂ ਭੈਣਾਂ ਨੂੰ, ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਸਰ, ਇਹ ਪਹਿਲਾ ਨਰਾਤਾ ਵੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੋਗੇ?
ਇਹੀ ਮੈਸੇਜ ਹੈ ਜੀ, ਆਓ ਆਪਣੇ ਚਿਹਰਿਆਂ ਤੇ ਖੁਸ਼ੀ ਲੈਣ ਵਾਸਤੇ ਇਸ ਮੇਲੇ ਦੇ ਵਿੱਚ ਆਓ। ਅਸੀਂ ਬੱਚਿਆਂ ਲਈ, ਮਾਵਾਂ ਭੈਣਾਂ ਲਈ, ਬੰਦਿਆਂ ਲਈ, ਸਾਰਿਆਂ ਲਈ ਵਧੀਆ ਵਧੀਆ ਝੂਲੇ ਲੈ ਕੇ ਆਏ ਆ। ਖਾਣ ਪੀਣ ਦੇ ਸਟਾਲ ਹੈ, ਗੇਮਿੰਗ ਦੇ ਸਟਾਲ ਹੈ, ਬੱਚਿਆਂ ਦੇ ਝੂਲੇ ਹੈ ਤੇ ਮਨਿਆਰੀ ਦੀ ਦੁਕਾਨਾਂ, ਬਾਜ਼ਾਰ ਆ। ਇਹੀ ਕੁਝ ਹੁੰਦਾ ਜੀ ਆਪਣੇ ਪੰਜਾਬੀਆਂ ਦੇ।
ਸਰ, ਕੋਈ ਐਂਟਰੀ ਫੀਸ ਤਾਂ ਨਹੀਂ ਕਿਤੇ? ਕੋਈ ਐਂਟਰੀ ਨਹੀਂ।
ਕੋਈ ਐਂਟਰੀ ਫੀਸ ਨਹੀਂ ਹੈ ਜੀ, ਕੋਈ ਐਂਟਰੀ ਫੀਸ ਨਹੀਂ ਹੈ। ਅਸੀਂ ਤਾਂ ਜ਼ਮੀਨ ਤੋਂ ਜੁੜੇ ਹੋਏ ਲੋਕ ਹੈ ਜੀ, ਅਸੀਂ ਤਾਂ ਜ਼ਮੀਨ ਵਾਲਿਆਂ ਨਾਲ ਹੀ ਰਹਿੰਦੇ ਆ ਤੇ ਸਾਨੂੰ ਐਂਟਰੀ ਐਂਟਰੀਆਂ ਦਾ ਨਹੀਂ ਪਤਾ। ਧੰਨਵਾਦ।